ਅੱਜ ਆਪਾਂ ਬਣਾਵਾਂਗੇ ਛੋਲਿਆਂ ਦੇ ਆਟੇ ਦਾ ਚੀਲਾ, ਜੋ ਕਿ ਬਹੁਤ ਹੀ ਜ਼ਿਆਦਾ ਟੇਸਟੀ ਹੁੰਦਾ ਹੈ ਖਾਣ ਦੇ ਵਿੱਚ ਤੇ ਸਿਹਤ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ ਹੈ ਕਈ ਸਾਰੀਆਂ ਬਿਮਾਰੀਆਂ ਵਾਲਿਆਂ ਲਈ ਤੇ ਤੁਹਾਨੂੰ ਭਾਰ ਘਟਾਉਣ ਵਿੱਚ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ ਹੈ। ਤੇ ਟਿਫਨ ਬਾਕਸ ਦੇ ਵਿੱਚ ਵੀ ਤੁਸੀਂ ਇਹ ਜਿਹੜਾ ਚੀਲਾ ਬਣਾ ਕੇ ਬੱਚਿਆਂ ਨੂੰ ਦੇ ਸਕਦੇ ਹੋ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ ਨਵੀਂ ਨਵੀਂ ਰੈਸਪੀਜ਼। ਨਵੀਂ ਰੈਸਪੀਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਦੀ ਨਾਲ ਘੰਟੀ ਵਾਲਾ ਬਟਨ ਦਬਾ ਲਓ ਤਾਂ ਕਿ ਹਰ ਇੱਕ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕੇ। ਤੇ ਚੱਲਦੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਦਿਆ ਕਰੋ ਜੀ।
ਛੋਲਿਆਂ ਦੇ ਆਟੇ ਦਾ ਚੀਲਾ ਬਣਾਉਣ ਲਈ ਸਭ ਤੋਂ ਪਹਿਲਾਂ ਸਾਨੂੰ ਛੋਲਿਆਂ ਦਾ ਆਟਾ ਚਾਹੀਦਾ ਹੈ। ਇਹ ਮੈਂ ਬਾਜ਼ਾਰ ਤੋਂ ਲਿਆ ਹੈ, ਤੁਹਾਨੂੰ ਕਿਤੋਂ ਵੀ ਚੱਕੀ ਤੋਂ ਮਿਲ ਜੂਗਾ। ਤੇ ਤੁਸੀਂ ਚਾਹੋ ਇਹਨੂੰ ਛਾਣ ਵੀ ਸਕਦੇ ਹੋ ਕਿਉਂਕਿ ਇਹਦੇ ਵਿੱਚ ਫਾਈਬਰ ਹੁੰਦਾ ਹੈ, ਛੋਲਿਆਂ ਦੇ ਥੋੜ੍ਹੇ ਥੋੜ੍ਹੇ ਛਿਲਕੇ ਜਿਹੇ ਹੁੰਦੇ ਆ, ਪਰ ਮੈਂ ਛਾਣਿਆ ਨਹੀਂ ਹੈਗਾ, ਇੱਦਾਂ ਹੀ ਬਹੁਤ ਫਾਇਦੇਮੰਦ ਹੁੰਦਾ। ਇਹਦੇ ਵਿੱਚ ਆਪਾਂ ਸਵਾਦ ਅਨੁਸਾਰ ਲੂਣ, ਅੱਧਾ ਕੁ ਚਮਚ ਹਲਦੀ ਤੇ ਸਵਾਦ ਅਨੁਸਾਰ ਮਿਰਚ ਪਾ ਲਈ ਆ ਤੇ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਘੋਲ ਲਵਾਂਗੇ। ਪਹਿਲਾਂ ਤੁਸੀਂ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਐਡ ਕਰਨਾ ਹੈ ਤਾਂ ਕਿ ਗੱਠਾਂ ਨਾ ਪੈਣ। ਬਾਅਦ ਦੇ ਵਿੱਚ ਤੁਸੀਂ ਪਾਣੀ ਆ ਜਿਹੜਾ ਹੋਰ ਐਡ ਕਰ ਲੈਣਾ। ਇਸ ਤਰ੍ਹਾਂ ਮੈਂ ਮਿਕਸ ਕਰ ਲੂੰਗੀ ਤੇ ਥੋੜ੍ਹਾ ਜਿਹਾ ਪਾਣੀ ਆ ਮੈਂ ਹੋਰ ਐਡ ਕਰੂੰਗੀ। ਇਹਦਾ ਗਾੜਾ ਜਿਹਾ ਆਪਾਂ ਘੋਲ ਆ ਜਿਹੜਾ ਉਹ ਬਣਾ ਲਵਾਂਗੇ। ਤੁਸੀਂ ਚਾਹੋ ਇਹਦੇ ਵਿੱਚ ਪਿਆਜ਼, ਟਮਾਟਰ, ਸ਼ਿਮਲਾ ਮਿਰਚ ਜਾਂ ਸੀਜ਼ਨਲ ਕੋਈ ਵੀ ਸਬਜ਼ੀ ਆ ਜਿਹੜੀ ਐਡ ਕਰ ਸਕਦੇ ਹੋ, ਗਾਜਰਾਂ ਵੀ ਐਡ ਕਰ ਸਕਦੇ ਹੋ। ਇੱਦਾਂ ਵੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ ਹੈ, ਪਰ ਮੈਂ ਸਿੰਪਲ ਸਾਦੇ ਤਰੀਕੇ ਨਾਲ ਬਣਾਇਆ ਹੈ। ਤੇ ਜੇ ਕਈ ਵਾਰ ਕੋਈ ਚੀਜ਼ ਨਾ ਹੋਵੇ ਤਾਂ ਤੁਸੀਂ ਇੱਦਾਂ ਬਣਾ ਸਕਦੇ ਹੋ ਤੇ ਛੋਲਿਆਂ ਦਾ ਆਟਾ ਲਿਆ ਕੇ ਰੱਖੋ, ਇਸ ਤਰ੍ਹਾਂ ਪੂੜਾ ਜਿਹੜਾ ਬਣਾ ਸਕਦੇ ਹੋ। ਛੋਟੀ ਮੋਟੀ ਭੁੱਖ ਲਈ ਜਾਂ ਬੱਚਿਆਂ ਨੂੰ ਟਿਫਨ 'ਚ ਦੇਣ ਲਈ ਬਹੁਤ ਹੀ ਵਧੀਆ ਰੈਸਪੀ ਆ, ਖਾਣ 'ਚ ਤਾਂ ਟੇਸਟੀ ਹੁੰਦਾ। ਇਹਦੇ ਵਿੱਚ ਬਹੁਤ ਸਾਰੇ ਵਿਟਾਮਿਨ, ਫਾਈਬਰ, ਕਾਰਬੋਹਾਈਡਰੇਟਸ, ਆਇਰਨ ਤੇ ਕੈਲਸ਼ੀਅਮ ਹੁੰਦਾ ਏ ਭਰਪੂਰ ਮਾਤਰਾ ਦੇ ਵਿੱਚ। ਜ਼ਿਆਦਾ ਫਾਈਬਰ ਹੋਣ ਕਰਕੇ ਜਿਹੜਾ ਵਜ਼ਨ ਨਹੀਂ ਵਧਣ ਦਿੰਦਾ ਹੈਗਾ। ਜਿਹੜੇ ਭਾਰ ਘਟਾ ਰਹੇ ਨੇ ਉਹ ਇਹ ਪੂੜਾ ਬਣਾ ਕੇ ਖਾ ਸਕਦੇ ਨੇ। ਇਸ ਤਰ੍ਹਾਂ ਆਪਾਂ ਪਾਣੀ ਪਾ ਕੇ ਗਾੜਾ ਜਿਹਾ ਘੋਲ ਆ ਜਿਹੜਾ ਬਣਾ ਲਿਆ ਹੈ। ਦੂਜੀ ਸਾਈਡ ਤੇ ਮੈਂ ਤਵਾ ਲਿਆ, ਤੁਸੀਂ ਕਿਸੇ ਵੀ ਤਵੇ ਤੇ ਬਣਾ ਸਕਦੇ ਹੋ, ਆਸਾਨੀ ਨਾਲ ਬਣ ਜਾਂਦਾ ਹੈ, ਬਿਲਕੁਲ ਵੀ ਚਿਪਕਦਾ ਨਹੀਂ ਹੈਗਾ। ਇਹਦੇ ਤੇ ਮੈਂ ਸਰ੍ਹੋਂ ਦਾ ਤੇਲ ਲਗਾਇਆ, ਤੁਸੀਂ ਦੇਸੀ ਘੀ 'ਚ ਵੀ ਬਣਾ ਸਕਦੇ ਹੋ। ਤਵੇ ਨੂੰ ਪਹਿਲਾਂ ਆਪਾਂ ਗਰਮ ਕਰ ਲਿਆ, ਉਸ ਤੋਂ ਬਾਅਦ ਲੋ ਮੀਡੀਅਮ ਫਲੇਮ ਤੇ ਰੱਖਣਾ ਹੈ ਜਦੋਂ ਤੁਸੀਂ ਪੂੜਾ ਬਣਾਉਣਾ। ਜੇ ਜ਼ਿਆਦਾ ਤਵਾ ਗਰਮ ਹੁੰਦਾ ਹੈ ਫਿਰ ਪੂੜਾ ਹੈ ਜਿਹੜਾ ਚਿਪਕ ਜਾਂਦਾ ਹੈ ਤੇ ਇਹਨੂੰ ਫੈਲਾਉਣ 'ਚ ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਆ, ਕੜਛੀ ਨੂੰ ਹੀ ਚਿਪਕੀ ਜਾਂਦਾ ਹੈ। ਜੇ ਗੈਸ ਦੀ ਫਲੇਮ ਬਿਲਕੁਲ ਪਰਫੈਕਟ ਹੋਊਗੀ, ਸਹੀ ਹੋਊਗੀ, ਫਿਰ ਪੂੜਾ ਤੁਹਾਡਾ ਬਿਲਕੁਲ ਵੀ ਨਹੀਂ ਚਿਪਕੂਗਾ। ਇਸ ਤਰ੍ਹਾਂ ਆਪਾਂ ਗੈਸ ਦੀ ਫਲੇਮ ਲੋ ਕਰ ਲਈ ਹੈ ਇੱਕ ਵਾਰੀ ਗਰਮ ਕਰਨ ਤੋਂ ਬਾਅਦ, ਤੇ ਹੁਣ ਆਪਾਂ ਇਹਨੂੰ ਫੈਲਾ ਦੇਵਾਂਗੇ ਸਾਰੇ। ਇੱਕ ਕੜਛੀ ਦੇ ਨਾਲ ਪਾ ਲਿਆ ਮੈਂ, ਇੱਕ ਕੜਛੀ ਜਿੰਨਾ ਬੈਟਰ ਕਾਫੀ ਹੈ, ਇਹਦੇ ਨਾਲ ਪੂੜਾ ਵਧੀਆ ਬਣ ਕੇ ਤਿਆਰ ਹੋ ਜਾਊਗਾ। ਇਸ ਤਰ੍ਹਾਂ ਮੈਂ ਫੈਲਾ ਲਿਆ। ਇੰਨਾ ਕੁ ਗਾੜਾ ਤੁਸੀਂ ਰੱਖਣਾ ਹੈ। ਜੇ ਤੁਹਾਨੂੰ ਜ਼ਿਆਦਾ ਗਾੜਾ ਲੱਗਦਾ ਹੈ, ਬਾਅਦ ਦੇ ਵਿੱਚ ਪੂੜੇ ਬਣਾਉਂਦੇ ਬਣਾਉਂਦੇ ਗਾੜਾ ਹੋ ਜਾਂਦਾ ਹੈ, ਤਾਂ ਤੁਸੀਂ ਥੋੜ੍ਹਾ ਜਿਹਾ ਪਾਣੀ ਆ ਜਿਹੜਾ ਹੋਰ ਐਡ ਕਰ ਸਕਦੇ ਹੋ। ਇਸ ਤਰ੍ਹਾਂ ਇਹਦਾ ਥੋੜ੍ਹਾ ਜਿਹਾ ਕਲਰ ਚੇਂਜ ਹੋਣ ਦੇਣਾ ਹੈ, ਬਾਅਦ ਦੇ ਵਿੱਚ ਹੀ ਤੁਸੀਂ ਇਹਨੂੰ ਜਿਹੜਾ ਪਲਟਣਾ ਹੈ।
ਪਲਟਣ ਤੋਂ ਪਹਿਲਾਂ ਜਦੋਂ ਇਹਦਾ ਕਲਰ ਚੇਂਜ ਹੋ ਗਿਆ, ਇਹਦੇ ਉੱਪਰ ਘੀ ਜਾਂ ਤੇਲ ਤੁਸੀਂ ਦੁਬਾਰਾ ਇਹ ਜਿਹੜਾ ਲਗਾ ਦੇਣਾ ਤਾਂ ਕਿ ਆਸਾਨੀ ਦੇ ਨਾਲ ਪਲਟਿਆ ਜਾਵੇ। ਮੈਂ ਇਹਦੇ ਉੱਪਰ ਆਲੂਆਂ ਦਾ ਮਸਾਲਾ ਹੈ ਜਿਹੜਾ ਉਹ ਬਣਾ ਕੇ ਰੱਖਿਆ ਹੋਇਆ ਸੀਗਾ ਮੇਰਾ, ਉਹ ਪਾਉਂਗੀ। ਇਹਦੇ ਨਾਲ ਵਧੀਆ ਟੇਸਟ ਹੋ ਜਾਂਦਾ। ਤੁਸੀਂ ਚਾਹੋ ਦੂਜਾ ਪਾਸਾ ਵੀ ਇਹ ਜਿਹੜਾ ਪਕਾ ਸਕਦੇ ਹੋ। ਮੈਂ ਬਿਲਕੁਲ ਲੋ ਫਲੇਮ 'ਤੇ ਇਹਨੂੰ ਇੱਦਾਂ ਪਕਾ ਲਿਆ ਤੇ ਉੱਪਰ ਮੈਂ ਪਾਉਂਗੀ ਇਹਦੇ ਥੋੜ੍ਹੇ ਜਿਹੇ ਸਿਰਕੇ ਵਾਲੇ ਪਿਆਜ਼। ਇੱਦਾਂ ਵੀ ਬਹੁਤ ਵਧੀਆ ਲੱਗਦਾ ਹੈ ਤੇ ਤੁਸੀਂ ਚਾਹੋ ਇਹਨੂੰ ਸਿੰਪਲ ਵੀ ਹੈ ਜਿਹੜਾ ਬਣਾ ਸਕਦੇ ਹੋ। ਇਸ ਤਰ੍ਹਾਂ ਫਲੇਵਰ ਆ ਜਿਹੜਾ ਥੋੜ੍ਹਾ ਜਿਹਾ ਡੋਸੇ ਦੀ ਤਰ੍ਹਾਂ ਹੋ ਜਾਂਦਾ ਹੈ, ਡੋਸੇ ਵਾਂਗੂ ਟੇਸਟ ਇਹਦਾ ਹੋ ਜਾਂਦਾ ਹੈ। ਜਦੋਂ ਇੱਕ ਸਾਈਡ ਤੋਂ ਇਹ ਬਿਲਕੁਲ ਪਲਟ ਗਿਆ, ਉਸ ਟਾਈਮ 'ਤੇ ਆਪਾਂ ਇਹਨੂੰ ਜਿਹੜਾ ਫੋਲਡ ਕਰ ਦੇਵਾਂਗੇ, ਜਾਂ ਤੁਸੀਂ ਫੋਲਡ ਨਹੀਂ ਕਰਨਾ ਹੈਗਾ, ਤੁਸੀਂ ਮਸਾਲਾ ਨਹੀਂ ਪਾਇਆ ਹੈਗਾ, ਇੱਦਾਂ ਦੂਜਾ ਪਾਸਾ ਇਹ ਜਿਹੜਾ ਪਲਟ ਦਿਓ। ਇਸ ਤਰ੍ਹਾਂ ਆਪਾਂ ਇਹ ਫੋਲਡ ਕਰ ਦਿੱਤਾ ਹੈ। ਆਪਣਾ ਬਿਲਕੁਲ ਪੂੜਾ ਇਹ ਜਿਹੜਾ ਚਿੱਲਾ ਇਹ ਬਿਲਕੁਲ ਬਣ ਕੇ ਤਿਆਰ ਹੋ ਗਿਆ। ਬਹੁਤ ਹੀ ਪਰਫੈਕਟ ਤੇ ਵਧੀਆ, ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਹੈ। ਪਹਿਚਾਣ ਹੀ ਨਹੀਂ ਸਕਦਾ ਕੋਈ ਕਿ ਛੋਲਿਆਂ ਦੇ ਆਟੇ ਤੋਂ ਬਣਾਇਆ। ਤੇ ਛੋਲਿਆਂ ਦੇ ਆਟੇ ਬਹੁਤ ਸਾਰੇ ਫਾਇਦੇ ਹੁੰਦੇ ਨੇ, ਤੁਸੀਂ ਦੇਖ ਸਕਦੇ ਹੋ। ਛੋਲਿਆਂ ਦੇ ਵੀ ਫਾਇਦੇ ਹੁੰਦੇ ਆ ਤੇ ਇਹਦੇ ਆਟੇ ਦੇ ਵੀ ਫਾਇਦੇ ਹੁੰਦੇ ਆ। ਇਹਨੂੰ ਆਪਾਂ ਚੱਕ ਲਿਆ। ਦੂਜਾ ਵੀ ਪੂੜਾ ਆਪਾਂ ਜਿਹੜਾ ਸਿੰਪਲ ਬਣਾਉਣਾ, ਉਹ ਵੀ ਇਸੇ ਤਰ੍ਹਾਂ ਬਣਾ ਲਵਾਂਗੇ। ਚੰਗੀ ਤਰ੍ਹਾਂ ਮੈਂ ਸਰ੍ਹੋਂ ਦਾ ਤੇਲ ਲਗਾ ਲਿਆ ਤੇ ਬੈਟਰ ਇੱਕ ਕੜਛੀ ਆ ਜਿਹੜੀ ਉਹ ਲੈ ਲਈ ਆ। ਇਹਨੂੰ ਆਪਾਂ ਤਵੇ ਦੇ ਉੱਪਰ ਦੁਬਾਰਾ ਤੋਂ ਉਸੇ ਤਰ੍ਹਾਂ ਹੀ ਫੈਲਾ ਦੇਵਾਂਗੇ ਤੇ ਗੈਸ ਦੀ ਫਲੇਮ ਇੱਕ ਵਾਰੀ ਤਵਾ ਗਰਮ ਕਰਨ ਤੋਂ ਬਾਅਦ ਜਿਹੜੀ ਮੈਂ ਲੋ ਮੀਡੀਅਮ ਕਰ ਦਿੱਤੀ ਆ ਤੇ ਲੋ ਮੀਡੀਅਮ ਫਲੇਮ 'ਤੇ ਹੀ ਤੁਸੀਂ ਪਕਾਉਣਾ ਹੈ। ਜੇ ਇੱਕ ਸਾਈਡ 'ਤੇ ਤੁਹਾਨੂੰ ਥੋੜ੍ਹੀ ਜਿਹੀ ਘੱਟ ਸੇਕ ਲੱਗਦਾ ਹੈ ਤਾਂ ਤੁਸੀਂ ਤਵੇ ਨੂੰ ਹਿਲਾ ਕੇ ਸੇਕ ਜਿਹੜਾ ਦਵਾ ਸਕਦੇ ਹੋ। ਇਸ ਤਰ੍ਹਾਂ ਇੱਕ ਸਾਈਡ ਤੋਂ ਬਿਲਕੁਲ ਆਪਣਾ ਪੱਕ ਕੇ ਤਿਆਰ ਹੋ ਗਿਆ, ਇਹਨੂੰ ਆਪਾਂ ਪਲਟ ਦੇਵਾਂਗੇ। ਇੱਦਾਂ ਆਪਾਂ ਸਿੰਪਲ ਰੱਖਿਆ ਹੈ। ਤੁਸੀਂ ਚਾਹੋ ਇੱਦਾਂ ਬਿਨਾਂ ਘੀ ਤੋਂ ਵੀ ਹੈ ਜਿਹੜਾ ਬਣਾ ਸਕਦੇ ਹੋ, ਤੁਸੀਂ ਘੀ ਨਾ ਲਗਾਓ, ਪਰ ਮੈਂ ਥੋੜ੍ਹਾ ਜਿਹਾ ਘੀ ਆ ਜਾਂ ਤੇਲ ਲਗਾ ਦਿੱਤਾ ਇਹਦੇ 'ਤੇ। ਇਸੇ ਤਰੀਕੇ ਨਾਲ ਇਹ ਵੀ ਪੂੜਾ ਆਪਣਾ ਬਣ ਕੇ ਤਿਆਰ ਹੋ ਗਿਆ। ਸਾਰੇ ਪੂੜੇ ਮੈਂ ਇੱਦਾਂ ਹੀ ਬਣਾ ਲਏ ਆ, ਬਹੁਤ ਹੀ ਆਸਾਨ ਤਰੀਕੇ ਨਾਲ ਤੇ ਬਹੁਤ ਹੀ ਸੌਫਟ ਸਪੰਜੀ ਹੈ ਜਿਹੜੇ ਬਣ ਕੇ ਪੂੜੇ ਆਪਣੇ ਤਿਆਰ ਹੋਏ ਨੇਗੇ ਤੇ ਬਹੁਤਾ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ ਤੇ ਖਾਣ 'ਚ ਬਹੁਤ ਹੀ ਜ਼ਿਆਦਾ ਟੇਸਟੀ ਹੁੰਦੇ ਨੇ। ਬੱਚਿਆਂ ਲਈ ਬਹੁਤ ਜ਼ਿਆਦਾ ਹੈਲਦੀ ਨੇ। ਤੁਸੀਂ ਆਪ ਵੀ ਬਣਾ ਕੇ ਖਾਓ, ਜੇ ਛੋਟੀ ਮੋਟੀ ਭੁੱਖ ਆ ਉਸ ਟਾਈਮ 'ਤੇ ਬਣਾ ਕੇ ਖਾ ਸਕਦੇ ਹੋ ਤੇ ਇੱਕ ਟਾਈਮ 'ਤੇ ਕਾਫੀ ਸਾਰੇ ਪੂੜੇ ਆ ਜਿਹੜੇ ਬਣਾ ਸਕਦੇ ਹੋ। ਇਹ ਬੇਸਣ ਦੇ ਪੂੜੇ ਨਾਲੋਂ ਵੀ ਜ਼ਿਆਦਾ ਹੈਲਦੀ ਹੁੰਦਾ ਏ। ਦੇਖਣ 'ਚ ਕਿੰਨੇ ਜ਼ਿਆਦਾ ਪਿਆਰੇ ਲੱਗ ਰਹੇ ਨੇ, ਖਾਣ 'ਚ ਵੀ ਬਹੁਤ ਟੇਸਟੀ ਨੇ। ਜੇ ਵੀਡੀਓ ਚੰਗੀ ਲੱਗੇ, ਲਾਈਕ ਸ਼ੇਅਰ ਕਰ ਦਿਓ। Thank you ਜੀ। ਮਿਲਾਂਗੇ ਕਿਸੇ ਨਵੀਂ ਰੈਸਪੀ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ।